ਪੰਜਾਬੀ ਨੌਜਵਾਨਾਂ ਵਿੱਚ ਬਾਹਰ ਜਾਣ ਦਾ ਕਰੇਜ਼ ਇਸ ਕਦਰ ਹੈ ਕਿ ਉਹ ਆਪਣਾ ਚੰਗਾ ਬੁਰਾ ਨਹੀਂ ਸਮਝਦੇ। ਇਸੇ ਲਈ ਉਹ ਕਿਸੇ ਵੱਡੀ ਮੁਸੀਬਤ ਨੂੰ ਵੀ ਮੁੱਲ ਲੈ ਲੈਂਦੇ ਨੇ। ਅੱਜ ਕੱਲ੍ਹ ਦੇ ਏਜੰਟ ਇਸ ਕਦਰ ਭ੍ਰਿਸ਼ਟ ਹੋ ਚੁੱਕੇ ਨੇ ਕਿ ਉਹਨਾਂ ਨੂੰ ਸਿਰਫ ਪੈਸੇ ਤੱਕ ਮਤਲਬ ਹੁੰਦਾ ਹੈ, ਉਹ ਕਿਸੇ ਦੀ ਜ਼ਿੰਦਗੀ ਖਰਾਬ ਕਰਨ ਤੋਂ ਨਹੀਂ ਕਤਰਾਉਂਦੇ। ਇੱਕ ਹੋਰ ਨੌਜਵਾਨ ਟਰੈਵਲ ਏਜੰਟ ਦੇ ਹੱਥੇ ਚੜ੍ਹ ਗਿਆ ਅਤੇ ਘਰੋਂ ਨਿਕਲਿਆ ਵਿਦੇਸ਼ ਜਾਣ ਲਈ, ਪਰ 1.5 ਸਾਲ ਤੋਂ ਲਾਪਤਾ ਹੈ। ਇਹ ਛੋਟੇ-ਛੋਟੇ ਮਾਸੂਮ ਬੱਚੇ ਇੰਤਜ਼ਾਰ ਕਰ ਰਹੇ ਨੇ ਆਪਣੇ ਪਿਤਾ ਦਾ, ਜੋ ਘਰ ਤੋਂ ਗਿਆ ਸੀ ਸੁਨਹਿਰੇ ਭਵਿੱਖ ਦੇ ਸੁਪਨੇ ਲੈ ਕੇ, ਪਰ ਉਹ ਨਾ ਵਿਦੇਸ਼ ਪਹੁੰਚਿਆ ਅਤੇ ਨਾ ਹੀ ਘਰ ਵਾਪਸ। ਲਾਚਾਰ ਮਾਂ ਆਪਣੇ ਬੇਟੇ ਦਾ ਰਸਤਾ ਇਸ ਉਮੀਦ ਦੇ ਨਾਲ ਦੇਖ ਰਹੀ ਹੈ ਕਿ ਸ਼ਾਇਦ ਕਦੇ ਵਾਪਸ ਆ ਹੀ ਜਾਵੇ।
20 ਦਸੰਬਰ ਨੂੰ ਗਿਆ, 20 ਦਸੰਬਰ ਨੂੰ 2016 ਨੂੰ ਗਿਆ ਤੇ ਇੰਨਾ ਨਹੀਂ ਪਤਾ ਵੀ ਗਿਆ ਬਹਿਰੀਨ ਵਿੱਚ ਹੈ। ਤੇ ਉੱਥੇ ਜਾ ਕੇ ਉਹਨਾਂ ਇੰਨੀ ਗੱਲ ਕਹੀ ਹੈ ਵੀ ਮੰਮੀ, ਉੱਥੇ ਕੰਪਨੀ ਹੌਲੀ ਹੈ ਵੀ ਤੇ ਤਨਖਾਹ ਨਹੀਂ ਦਿੰਦੇ ਹੈਗੇ, ਕੰਪਨੀ ਮਾੜੀ ਹੈ ਤੇ ਜਾਂ ਤੇ ਸਾਨੂੰ ਮੰਗਾ ਲਓ ਤੁਸੀਂ ਘਰ ਵਿੱਚ। ਤੇ ਮੈਂ ਕਿਹਾ, ਤੂੰ ਪਹਿਲੇ ਕੀ ਕਰਦਾ ਸੀ ਵੀ ਮੇਰਾ ਵੀ ਵੀਜ਼ਾ ਲਵਾਓ ਬਾਹਰ, ਬੱਚਿਆਂ ਵੱਡਿਆਂ ਬੱਚਿਆਂ ਦੀ ਤੂੰ ਜ਼ਿੰਦਗੀ ਬਣਾਤੀ ਹੈ ਤੇ ਮੇਰੀ ਨਹੀਂ ਬਣਾਇਆ ਕਰਦੀ। ਫਿਰ ਅਸੀਂ ਉਹਦਾ ਵੀਜ਼ਾ ਲਵਾਤਾ ਤੇ ਉਹਨੂੰ ਭੇਜਤਾ ਬਾਹਰ। ਤੇ ਹੁਣ ਉਦੋਂ ਡੇਢ ਮਾਰਚ ਮਈ ਮਹੀਨੇ ਫੋਨ ਆਇਆ ਲਾਸਟ ਵਿੱਚ ਇਹਦਾ, ਤੇ ਮਈ ਮਹੀਨੇ ਤੋਂ ਬਾਅਦ ਨਹੀਂ ਆਇਆ, 1.5 ਸਾਲ ਹੋ ਗਿਆ ਕੋਈ ਫੋਨ ਆਇਆ ਰਿਹਾ ਉਹਦਾ। ਅਸੀਂ ਚਾਹੁੰਦੇ ਹਾਂ ਵੀ ਬੇਟਾ ਸਾਡਾ ਘਰ ਆ ਜੇ ਵਾਪਸ।
ਭੋਆ ਵਿਧਾਨ ਸਭਾ ਹਲਕੇ ਦੇ ਪਿੰਡ ਫਰਵਾਲ ਦਾ ਨੌਜਵਾਨ ਮਨਜੀਤ ਸਿੰਘ ਪਿਛਲੇ 1.5 ਸਾਲ ਤੋਂ ਲਾਪਤਾ ਹੈ ਅਤੇ ਮਨਜੀਤ ਸਿੰਘ ਨੂੰ 2016 ਨੂੰ ਕਿਸੇ ਫਰਜ਼ੀ ਏਜੰਟ ਦੇ ਜ਼ਰੀਏ ਬਹਿਰੀਨ ਗਿਆ ਸੀ। ਪਰਿਵਾਰ ਦੇ ਮੁਤਾਬਕ ਜਦੋਂ ਦਾ ਮਨਜੀਤ ਸਿੰਘ ਬਹਿਰੀਨ ਗਿਆ, ਉਦੋਂ ਦਾ ਉਸ ਨਾਲ ਕੋਈ ਸੰਪਰਕ ਨਹੀਂ ਹੋ ਪਾਇਆ। ਕਈ ਵਾਰ ਉਸ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਕੋਈ ਜਵਾਬ ਨਹੀਂ ਆਇਆ।
ਏਜੰਟ ਦੇ ਥਰੂ ਗਿਆ ਸੀ, ਏਜੰਟ ਜੰਡੀ ਚੌਂਤੇ ਦਾ ਏਜੰਟ ਆ ਉਹ, ਉਹਨੇ ਭੇਜਿਆ ਸੀ ਬਹਿਰੀਨ ਦੇ ਵਿੱਚ ਉਹਨੂੰ। ਤੇ ਇਹੋ ਗੱਲ ਕਹਿੰਦਾ ਸੀ ਵਾਰ-ਵਾਰ ਵੀ ਕੰਪਨੀ ਮੈਨੂੰ ਮਾੜੀ ਪੈ ਗਈ ਹੈ। ਤੇ ਵੀਰ ਜੀ, ਜਾਂ ਏਜੰਟ ਵੀ ਨਹੀਂ ਉਹਦੀ ਗੱਲ ਸੁਣਦਾ ਹੀ ਨਹੀਂ ਏਜੰਟ ਬਿਲਕੁਲ ਵੀ। ਹੁਣ ਅਸੀਂ ਵੀ ਉਹਦੇ ਨਾਲ ਕਈ ਵਾਰੀ ਸੰਪਰਕ ਕੀਤਾ ਆ, ਪਰ ਉਹਦਾ ਸੰਪਰਕ ਨਾ ਫੋਨ ਲੱਗਦਾ ਹੀ ਨਹੀਂ ਉਹਦਾ ਬਿਲਕੁਲ ਹੀ। ਉਹਨੇ ਪਤਾ ਨਹੀਂ ਆਪਣਾ ਨੰਬਰ ਚੇਂਜ ਕਰ ਲਿਆ, ਕੀ ਗੱਲ ਹੋ ਗਈ ਹੈ। ਜੰਡੀ ਚੌਂਕ 'ਤੇ ਵੀ ਜਾ ਕੇ ਅਸੀਂ ਪਤਾ ਕੀਤਾ ਆ, ਉੱਥੇ ਵੀ ਹੈ ਨਹੀਂ ਉਹ। ਇੰਨਾ ਪਤਾ ਚੱਲਿਆ ਵੀ ਆਪਣੀ ਪ੍ਰਾਪਰਟੀ ਵੇਚ ਕੇ ਕਿਤੇ ਪਠਾਨਕੋਟ ਜਾ ਕੇ ਰਹਿੰਦਾ ਉਹ, ਤੇ ਕੋਈ ਉਹਦੇ ਨਾਲ ਸੰਪਰਕ ਨਹੀਂ ਹੋ ਰਿਹਾ ਸਾਡਾ। ਆਖਰੀ ਸੰਪਰਕ ਮਈ ਦੇ ਵਿੱਚ ਹੋਇਆ ਜੀ, ਮਈ 2017 ਚ। ਇਹੋ ਗੱਲ ਹੀ ਕਹਿੰਦਾ ਸੀ, ਕਹਿੰਦਾ ਵੀਰ ਜੀ ਮੈਨੂੰ ਕੰਪਨੀ ਬਿਲਕੁਲ ਮਾੜੀ ਪੈ ਗਈ ਰਹੀ ਹੈ ਤੇ ਨਾ ਸਾਨੂੰ ਸੈਲਰੀ ਦਿੰਦੇ ਆ ਨਾ ਕੁਛ। ਉੱਦਾਂ ਇੱਥੋਂ ਦੇ ਮੁੰਡੇ ਹੈਗੇ ਆ ਉਹਦੇ ਨਾਲ ਜੇ ਲੁਧਿਆਣਿਆਂ ਦੇ, ਉਹ ਆਏ ਆ ਮੁੰਡੇ, ਉਹਨਾਂ ਨੇ ਇਹੋ ਹੀ ਆਖਿਆ ਵੀ ਕਹਿੰਦਾ ਵੀ ਭਾਜੀ ਕੰਪਨੀ ਮਾੜੀ ਪੈ ਗਈ ਬਿਲਕੁਲ। ਅਸੀਂ ਸਾਰਿਆਂ ਨੇ ਇੱਧਰ ਉੱਧਰ ਸਾਰਿਆਂ ਬੰਦਿਆਂ ਨੇ ਜਿੰਨੇ ਵੀ ਗਏ ਸੀ, ਸਾਰਿਆਂ ਨੇ ਕੰਪਨੀ ਛੱਡ ਦਿੱਤੀ ਹੈ। ਤੇ ਉਹ ਕਿਤੇ ਬਾਹਰ ਬੂਰ ਹੀ ਵਿਚਾਰੇ ਕੰਮ ਕੁਮ ਕਰਕੇ ਦਿਹਾੜੀਆਂ ਦੂੜੀਆਂ ਕਰਕੇ ਉਹ ਘਰ ਆਏ ਆ। ਸਾਡਾ ਬੰਦਾ ਹਜੇ ਤੱਕ ਘਰ ਨਹੀਂ ਪਹੁੰਚਿਆ। ਅਸੀਂ ਤੇ ਸਰਕਾਰਾਂ ਅੱਗੇ ਇਹੋ ਦੁਆ ਕਰਨੇ ਆ ਵੀ ਸਾਡਾ ਬੰਦਾ ਘਰੇ ਪਹੁੰਚੇ।
ਮੇਰੇ ਧਿਆਨ 'ਚ ਤੇ ਗੱਲ ਹੈ ਨਹੀਂ, ਨਾ ਹੀ ਤੇ ਮੈਨੂੰ ਕੋਈ ਮਿਲਿਆ। ਅਗਰ ਕਿਸੇ ਨੂੰ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਹੈਗੀ ਹੈ, ਕੋਈ ਮੁੰਡਾ ਲਾਪਤਾ ਹੈ, ਤੇ ਉਹ ਮੇਰੇ ਧਿਆਨ 'ਚ ਗੱਲ ਆਉਂਦੀ ਤੇ ਮੈਂ ਪ੍ਰਸ਼ਾਸਨ ਨਾਲ ਗੱਲ ਕਰਦਾ, ਮੈਂ ਐਸਐਸਪੀ ਨਾਲ ਗੱਲ ਕਰਦਾ ਵੀ ਉਹ ਮੁੰਡਾ ਕਿੱਥੇ ਗੁੰਮ ਆਇਆ, ਕੀ ਹੋਇਆ, ਮੈਨੂੰ ਇਹਦੇ ਬਾਰੇ ਨੌਲੇਜ।
ਹੁਣ ਪਰਿਵਾਰ ਨੇ ਭਾਰਤੀ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਨੂੰ ਮਾਮਲੇ ਵਿੱਚ ਦਖਲ ਦੇਣ ਦੀ ਅਪੀਲ ਕੀਤੀ ਹੈ। ਨਾਲ ਹੀ ਪਰਿਵਾਰ ਨੇ ਸਰਕਾਰ ਨੂੰ ਉਸ ਨੂੰ ਲੱਭਣ ਵਿੱਚ ਮਦਦ ਕਰਨ ਦੀ ਗੁਹਾਰ ਲਾਈ ਹੈ। ਇਸ ਤੋਂ ਪਹਿਲਾਂ ਵੀ ਮਨਜੀਤ ਦਾ ਪਰਿਵਾਰ ਉਸ ਦੀ ਭਾਲ ਲਈ ਪ੍ਰਸ਼ਾਸਨ ਦੇ ਦਰਵਾਜ਼ੇ ਤੱਕ ਪਹੁੰਚ ਚੁੱਕਿਆ ਹੈ, ਪਰ ਹਾਲੇ ਤੱਕ ਮਨਜੀਤ ਸਿੰਘ ਬਾਰੇ ਕੋਈ ਵੀ ਖਬਰਸਾਰ ਪਰਿਵਾਰ ਨੂੰ ਨਹੀਂ ਮਿਲੀ। ਭੋਆ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।